ਸਤਿ ਸ੍ਰੀ ਅਕਾਲ ਦੋਸਤੋ, ਕਿੱਦਾਂ ਤੁਸੀਂ ਸਾਰੇ? ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਦੋਸਤੋ, Indian Oil Corporation Limited ਦੇ ਵਿੱਚ ਕੁਝ ਨਵੀਂ ਵੈਕੈਂਸੀਜ਼ ਆਈਆਂ ਹੋਈਆਂ ਨੇ ਜੀ। ਇਸ ਬਾਰੇ ਤੁਹਾਨੂੰ ਪੂਰੀ ਇਨਫੋਰਮੇਸ਼ਨ ਦਿੱਤੀ ਜਾਵੇਗੀ। ਉਸ ਤੋਂ ਪਹਿਲਾਂ ਤੁਸੀਂ ਸਾਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਸ ਨੂੰ ਵੀ ਰਿਕੁਆਇਰਡ ਹੈ, ਉਸ ਤੱਕ ਇਹ ਵੀਡੀਓ ਪਹੁੰਚ ਜਾਵੇ। ਦੋਸਤੋ, ਸ਼ੁਰੂ ਕਰਦੇ ਹਾਂ ਜੀ। Indian Oil Corporation Limited ਦੇ ਵਿੱਚ ਵੈਕੈਂਸੀਜ਼ ਹੈਗੀਆਂ ਨੇ ਜੀ। ਇਹ ਜਿਹੜੀ ਹੈਗੀ ਹੈ, ਡਾਇਰੈਕਟ ਵੈਕੈਂਸੀਜ਼ ਨਹੀਂ ਹੈਗੀ, ਅਪ੍ਰੈਂਟਿਸ ਯਾਨੀ ਕਿ ਇੱਕ ਤਰ੍ਹਾਂ ਦੀ ਟ੍ਰੇਨਿੰਗ ਟਾਈਪ ਦੀ ਇਹ ਵੈਕੈਂਸੀਜ਼ ਹੈ ਜੀ। ਇਹ ਟ੍ਰੇਨਿੰਗ ਹੀ ਲਗਾਓ ਇਸ ਨੂੰ ਜੀ। ਤੇ ਇਹ ਅਲੱਗ-ਅਲੱਗ ਜਗ੍ਹਾ ਵਿੱਚ ਨਿਕਲੀ ਹੋਈਆਂ ਇਹਦੀ ਵੈਕੈਂਸੀਜ਼। ਇਹਦੀ ਜਿਵੇਂ ਆਪਾਂ ਗੱਲ ਕਰੀਏ, UT of India Delhi, ਉਸ ਤੋਂ ਬਾਅਦ ਹਰਿਆਣਾ, ਪੰਜਾਬ, ਚੰਡੀਗੜ੍ਹ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਉੱਤਰ ਪ੍ਰਦੇਸ਼, ਰਾਜਸਥਾਨ, ਉੱਤਰਾਖੰਡ, ਇਹ ਸਾਰੀ ਜਗ੍ਹਾ ਤੇ ਇਹ ਵੈਕੈਂਸੀਜ਼ ਨਿਕਲੀਆਂ ਹੋਈਆਂ ਨੇ। ਅਲੱਗ-ਅਲੱਗ ਸਟੇਟ ਵਾਈਜ਼ ਬਾਈਫਰਕੇਸ਼ਨ ਮਿਲੀ ਹੋਈ ਹੈ। ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਹੀ 56 ਦੇ ਕਰੀਬ ਇਹ ਵੈਕੈਂਸੀਜ਼ ਨੇ ਜੀ ਤੇ ਤੁਸੀਂ ਇਸ ਦੇ ਵਿੱਚ ਅਪਲਾਈ ਕਰ ਸਕਦੇ ਹੋ। ਚੰਡੀਗੜ੍ਹ ਦੇ ਵਿੱਚ ਵੀ ਦੇਖੋ ਜੀ, ਹੈਗੀਆਂ ਨੇ ਜੀ ਵੈਕੈਂਸੀਜ਼, 27 ਵੈਕੈਂਸੀਜ਼ ਹੋ ਗਈਆਂ ਚੰਡੀਗੜ੍ਹ ਦੇ ਵਿੱਚ। ਠੀਕ ਹੈ ਜੀ। ਤੇ ਹੁਣ ਜੇ ਆਪਾਂ ਅੱਗੇ ਇਸ ਦੀ ਗੱਲ ਕਰੀਏ ਕਿ ਇਹ ਕਿਵੇਂ ਅਪਲਾਈ ਕਰ ਸਕਦੇ ਹੋ, ਕੀ ਗੱਲਬਾਤ ਹੈ ਜਿਸ ਦੇ ਵਿੱਚ, ਇਸ ਦੇ ਲਈ ਜੇ ਆਪਾਂ Stipend ਦੀ ਗੱਲ ਕਰੀਏ ਪਹਿਲਾਂ ਤਾਂ Stipend ਜਿਹੜਾ ਰੂਲ ਹੈ ਜੀ, ਰੂਲਿੰਗ ਦੇ ਅਕੋਰਡਿੰਗ ਹੀ ਤੁਹਾਨੂੰ Stipend ਦਿੱਤਾ ਜਾਏਗਾ। For graduate technician apprentice, the stipend will paid in two parts, 4500 for graduate apprentice and 4000 for technician apprentice will be paid by the Board of Apprentice Training। ਠੀਕ ਹੈ ਜੀ, ਉਸ ਅਕੋਰਡਿੰਗ ਇਹ ਦਿੱਤਾ ਜਾਏਗਾ ਜੀ। ਉਸ ਤੋਂ ਇਲਾਵਾ ਤੁਹਾਡੀ Qualification ਕੀ ਹੋਣੀ ਚਾਹੀਦੀ ਹੈ ਜੀ? ਡਿਸਪਲਿਨ ਕੋਡ 107, 108, 109, 110, 111। ਠੀਕ ਹੈ ਜੀ। ਇਹਨਾਂ ਲਈ ਤੁਹਾਨੂੰ ਮੈਟ੍ਰਿਕ ਚਾਹੀਦੀ ਹੈ, ਮੈਟ੍ਰਿਕ ਪਲੱਸ 2 ਸਾਲ ਦਾ ITI ਦਾ ਜਿਹੜਾ ਹੈਗਾ ਤੁਹਾਡਾ, 2 ਸਾਲ ਦੀ ITI ਕੀਤੀ ਹੋਈ ਚਾਹੀਦੀ ਹੈ ਸਪੈਸੀਫਿਕ ਫੀਲਡ ਦੇ ਵਿੱਚ, ਜਿਹੜੀ ਦੇ ਵੀ ਤੁਸੀਂ ਇਹਦੇ ਵਿੱਚ ਅਪਲਾਈ ਕਰ ਰਹੇ ਹੋ। ਉਸ ਤੋਂ ਇਲਾਵਾ ਫਿਰ ਬਾਕੀ ਦੇ ਅੱਗੇ ਕੋਰਸ ਦੇ ਵਿੱਚ ਅਲੱਗ-ਅਲੱਗ ਜੋ ਹੈ Qualification ਹੈ ਜੀ। ਡਿਪਲੋਮਾ ਮੰਗਿਆ ਗਿਆ ਜੀ 101 ਦੇ ਵਿੱਚ, diploma in mechanical engineering with 50% marks। Technical apprentice ਦੇ 3 year regular full diploma in electronic engineering। ਉਸ ਤੋਂ ਬਾਅਦ 103 ਕੋਡ ਦੇ ਵਿੱਚ ਜਿਹੜਾ ਮੰਗਿਆ ਗਿਆ ਜੀ, ਡਿਪਲੋਮਾ ਇਨ ਇੰਸਟਰੂਮੈਂਟੇਸ਼ਨ ਇੰਜੀਨੀਅਰਿੰਗ, ਯਾਨੀ ਕਿ ਅਲੱਗ-ਅਲੱਗ ਜਿਹੜੀ ਹੈਗੀ ਡਿਪਲੋਮਾ ਇਸ ਦੇ ਵਿੱਚ ਮੰਗੇ ਗਏ ਨੇ ਜੀ ਬਾਕੀਆਂ ਦੇ। ਠੀਕ ਹੈ ਜੀ। ਤੇ ਉਸ ਅਕੋਰਡਿੰਗ ਆਪਣੀ Qualification ਦੇਖ ਕੇ, ਤੁਸੀਂ ਕੋਡ ਦੇਖ ਕੇ ਕਿ ਤੁਸੀਂ ਕਿਹਦੇ ਲਈ ਕੁਆਲੀਫਾਈਡ ਹੁੰਦੇ ਹੋ, ਉਸ ਅਕੋਰਡਿੰਗ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਠੀਕ ਹੈ ਜੀ। ਹੁਣ ਇਸ ਦੀ ਜਿਹੜੀ ਟ੍ਰੇਨਿੰਗ ਹੋਏਗੀ, ਇਹ ਤੁਹਾਡੀ 12 ਮਹੀਨੇ ਦੀ ਹੈ ਜੀ। ਅਪ੍ਰੈਂਟਿਸ ਟ੍ਰੇਨਿੰਗ ਜਿਹੜੀ ਹੈਗੀ ਹੈ, 12 ਮਹੀਨੇ ਦੀ ਹੈ ਜੀ। ਠੀਕ ਹੈ ਜੀ, 12 ਮਹੀਨੇ ਦੀ ਹੈ। ਤੇ ਮਿਨੀਮਮ ਤੇ ਮੈਕਸਿਮਮ ਏਜ ਜੇ ਆਪਾਂ ਗੱਲ ਕਰੀਏ, ਮਿਨੀਮਮ 18 ਸਾਲ ਦੀ, ਮੈਕਸਿਮਮ 24 ਸਾਲ ਦੀ ਏਜ ਹੈ। ਤੇ ਕਦੋਂ ਤੱਕ? 30 ਸਤੰਬਰ ਤੱਕ ਦੀ ਜਿਹੜੀ ਹੈਗੀ ਹੈ, ਇਹ ਏਜ ਤੁਹਾਡੀ ਹੋਣੀ ਚਾਹੀਦੀ ਹੈ। ਬਾਕੀ ਅਲੱਗ-ਅਲੱਗ ਕੈਟੇਗਰੀ ਵਾਈਜ਼ ਰਿਲੈਕਸੇਸ਼ਨ ਹੁੰਦੀਆਂ ਨੇ, ਉਵੇਂ ਇਸ ਦੇ ਵਿੱਚ ਵੀ ਉਹ ਰਿਲੈਕਸੇਸ਼ਨਸ ਮਿਲੀਆਂ ਹੋਈਆਂ। ਅਪਲਾਈ ਕਿੱਦਾਂ ਕਰੋਗੇ ਤੁਸੀਂ?
NAPS NATS portal ਦੇ ਵਿੱਚ ਤੁਸੀਂ ਰਜਿਸਟਰ ਕਰ ਲਓ ਤੇ ਇਸ ਦੇ ਵਿੱਚ ਜਿਹੜੀ ਹੈਗੀ ਆ ਅਪਲਾਈ ਕਰ ਦਿਓ। ਇਹਦਾ ਕੋਈ ਰਿਟਨ ਟੈਸਟ ਵਗੈਰਾ, ਇੰਟਰਵਿਊ ਨਹੀਂ ਹੋਏਗਾ। ਉਹ ਆਪੇ ਆਪ ਹੀ ਤੁਹਾਡਾ ਦੇਖ ਕੇ, ਪਰਸੈਂਟੇਜ ਵਗੈਰਾ, ਮਾਰਕਸ ਵਗੈਰਾ ਚੈੱਕ ਕਰਕੇ, ਜੇ ਐਲੀਜੀਬਲ ਹੋਏ ਤਾਂ ਤੁਹਾਨੂੰ ਉਹ ਅਪਾਇੰਟ ਕਰ ਲੈਣਗੇ ਜੀ। ਠੀਕ ਹੈ ਜੀ। ਤੇ ਹੁਣ ਇਹ ਅਪਲਾਈ ਕਦ ਤੱਕ ਕਰ ਸਕਦੇ ਹੋ? ਅਪਲਾਈ ਤੁਸੀਂ ਕਰ ਸਕਦੇ ਹੋ 11 ਅਕਤੂਬਰ 2025 ਰਾਤ ਤੱਕ, ਯਾਨੀ ਕਿ ਤੁਸੀਂ 11 ਅਕਤੂਬਰ ਤੱਕ ਇਹ ਅਪਲਾਈ ਕਰ ਸਕਦੇ ਹੋ। ਠੀਕ ਹੈ ਜੀ। ਇਹਨਾਂ ਦੀ ਇਹ ਵੈਬਸਾਈਟਸ ਹੁੰਦੀਆਂ ਨੇ NAPS, ਯਾਨੀ ਕਿ ਇਹ ਤੁਸੀਂ ਇਹਦੇ ਵਿੱਚ ਜਾ ਕੇ ਦੇਖ ਸਕਦੇ ਹੋ apprenticeship.india.in, ਜਿਵੇਂ ਆਹ ਸੀਗੀ। ਇਹਦੇ ਵਿੱਚ ਤੁਸੀਂ ਆਪਣੇ ਆਪ ਲੌਗਇਨ ਰਜਿਸਟਰ ਕਰੋ। ਠੀਕ ਹੈ ਜੀ। ਜੇ ਰਜਿਸਟਰ ਕਰੋਗੇ ਤਾਂ ਉਸ ਤੋਂ ਜਿਵੇਂ ਜਿਵੇਂ ਪੋਸਟ ਤੁਹਾਨੂੰ ਦਿਖੇਗੀ ਤਾਂ ਤੁਸੀਂ ਉਸ ਦੇ ਵਿੱਚ ਅਪਲਾਈ ਕਰ ਸਕਦੇ ਹੋ ਰਜਿਸਟਰ ਕਰ। ਤੇ ਇਹ ਜਿਹੜੀ ਓਪਨਿੰਗ ਕਦੋਂ ਤੋਂ ਹੈ ਜੀ? ਅੱਜ 10 ਤਰੀਕ ਹੈ ਤੇ ਇਸ ਦੀ ਓਪਨਿੰਗ ਹੈਗੀ ਹੈ 12 ਸਤੰਬਰ ਤੋਂ। ਸਵੇਰ ਦੇ 10 ਵਜੇ ਤੋਂ ਇਹ ਸਟਾਰਟ ਹੋ ਜਾਏਗੀ ਤੇ ਤੁਸੀਂ ਇਸ ਦੇ ਵਿੱਚ ਅਪਲਾਈ ਕਰ ਸਕੋਗੇ। ਠੀਕ ਹੈ ਜੀ। ਪੂਰੀ ਇਹ ਨੋਟੀਫਿਕੇਸ਼ਨ ਤੁਸੀਂ ਧਿਆਨ ਨਾਲ ਪੜ੍ਹਨੀ ਹੈ। ਮੈਂ ਇਹਦੀ ਜਿਹੜੀ ਹੈਗੀ ਹੈ, ਇਸ ਦਾ ਜਿਹੜਾ ਲਿੰਕ ਹੈ ਨੋਟੀਫਿਕੇਸ਼ਨ ਦਾ, ਤੁਹਾਨੂੰ ਆਪਣੀ ਡਿਸਕ੍ਰਿਪਸ਼ਨ ਵਿੱਚ ਪਾ ਦੇਵਾਂਗਾ ਤੇ ਤੁਸੀਂ ਉਸ ਦੇ ਅਕੋਰਡਿੰਗ ਚੈੱਕ ਕਰ ਸਕਦੇ ਹੋ ਜੀ, ਹੈ ਨਾ? ਤੇ ਤੁਸੀਂ after applying, respective candidate must submit their details with preferred state and three preferred location. ਤੁਸੀਂ ਆਪਣੀ ਪ੍ਰੈਫਰਡ ਸਟੇਟ ਤੇ ਉਸਦੇ ਜਿਹੜੀ ਲੋਕੇਸ਼ਨਸ ਨੇ, ਉਹ ਵੀ ਉਸ ਦੇ ਵਿੱਚ ਮੈਂਸ਼ਨ ਕਰੋਗੇ ਜਦ ਤੁਸੀਂ ਉੱਥੇ ਅਪਲਾਈ ਕਰ ਰਹੇ ਹੋਵੋਗੇ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਜੋ ਵੀ ਹੈਗਾ ਤੁਹਾਨੂੰ ਇਹ ਕਾਲ ਆ ਜਾਏਗੀ। ਇਹਦੀ ਦੁਬਾਰਾ ਤੋਂ ਦੱਸ ਦੇਣਾ, ਜਿਹੜੀ ਓਪਨਿੰਗ ਡੇਟ ਹੈ 12 ਸਤੰਬਰ ਹੈ ਸਵੇਰੇ 10 ਵਜੇ ਤੋਂ, ਆਖਰੀ ਤਰੀਕ 11 ਅਕਤੂਬਰ ਰਾਤ ਦੇ 11:55, ਯਾਨੀ ਕਿ ਪੂਰਾ 11 ਅਕਤੂਬਰ ਹੀ ਹੋ ਗਿਆ ਜੀ। ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਠੀਕ ਹੈ ਜੀ। ਇਹ ਇਨਫੋਰਮੇਸ਼ਨ ਸੀ Indian Oil Corporation Limited ਦੇ ਬਾਰੇ ਵਿੱਚ। ਕਿੱਦਾਂ ਲੱਗੀ ਤੁਹਾਨੂੰ ਇਨਫੋਰਮੇਸ਼ਨ? ਵਧੀਆ ਲੱਗੀ ਹੋਵੇ ਤਾਂ ਸਾਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਕਰੋ, ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਹੀ ਅਸੀਂ ਹੋਰ ਅੱਗੇ ਅੱਗੇ ਵੀਡੀਓ ਪਾਉਂਦੇ ਰਵਾਂਗੇ। ਸਾਨੂੰ ਵੀ ਮੋਟੀਵੇਸ਼ਨ ਤਾਂ ਹੀ ਮਿਲੇਗਾ ਕਿ ਤੁਸੀਂ ਸਾਨੂੰ ਪਿਆਰ ਦੇ ਰਹੇ ਹੋ, ਤੁਸੀਂ ਸਾਨੂੰ ਲਾਈਕ, ਕਮੈਂਟ ਕਰ ਰਹੇ ਹੋ, ਸਬਸਕ੍ਰਾਈਬ ਕਰ ਰਹੇ ਹੋ। ਠੀਕ ਹੈ ਜੀ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।